Harimaander sahib Amritsar ਦੇ ਨਾਲ ਜੁੜੀ ਹੋਈ ਇੱਕ ਤਸਵੀਰ ਸੋਸ਼ਲ ਮੀਡੀਆ ਦੇ ਉੱਪਰ ਖੂਬ ਵਾਇਰਲ ਹੋ ਰਹੀ ਹੈ। ਤੁਸੀਂ ਇਹ ਤਸਵੀਰ ਆਪਣੇ ਮੋਬਾਈਲ ਫੋਨ ਦੀ ਸਕਰੀਨ ਦੇ ਉੱਪਰ ਦੇਖ ਰਹੇ ਹੋ, ਜਿਸ ਵਿੱਚ ਤੁਹਾਨੂੰ ਕੁਝ ਵੀ ਗਲਤ ਨਜ਼ਰ ਨਹੀਂ ਆ ਰਿਹਾ ਹੋਣਾ। ਤੁਸੀਂ ਇੱਥੇ ਸੋਚ ਰਹੇ ਹੋਵੋਗੇ ਕਿ ਸਿਰਫ ਗਿਆਰਾਂ ਨਿਸ਼ਾਨ ਲੱਗੇ ਹੋਏ ਨੇ, ਪਰ ਇਹ ਤਸਵੀਰ ਦੇ ਨਾਲ ਕੈਪਸ਼ਨ ਯਾਨੀ ਕਿ ਕੁਝ ਲਿਖ ਕੇ ਜੋ ਵਾਇਰਲ ਕੀਤਾ ਜਾ ਰਿਹਾ, ਇਸ ਸਵਾਲ ਉਸ ਨੂੰ ਲੈ ਕੇ ਆ। ਕੈਪਸ਼ਨ ਵਿੱਚ ਲਿਖਿਆ ਹੋਇਆ ਹੈ ਕਿ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦੇ ਨਾਲ ਗਿਆਰਾਂ ਚਰਚ ਮੌਜੂਦ ਨੇ। ਜੋ ਇਹ ਨਿਸ਼ਾਨ ਦਿਖਾਏ ਗਏ ਨੇ, ਇਹ ਕੁੱਲ ਗਿਆਰਾਂ ਨਿਸ਼ਾਨ ਨੇ ਤੇ ਕਿਹਾ ਜਾ ਰਿਹਾ ਹੈ ਕਿ ਦਰਬਾਰ ਸਾਹਿਬ ਦੇ ਬਿਲਕੁਲ ਨਾਲ ਗਿਆਰਾਂ ਚਰਚ ਮੌਜੂਦ ਨੇ, ਜਿਨ੍ਹਾਂ ਨੂੰ ਕੈਨੇਡਾ ਦੀ ਇੱਕ ਸੰਸਥਾ ਦੇ ਵੱਲੋਂ ਫੰਡਿੰਗ ਕੀਤੀ ਜਾ ਰਹੀ ਆ। ਪੰਜਾਬ ਦੇ ਲੋਕ ਤਾਂ ਇਸ ਤੋਂ ਜਾਣੂ ਨੇ ਕਿ ਉੱਥੇ ਚਰਚ ਮੌਜੂਦ ਆ ਜਾਂ ਫਿਰ ਨਹੀਂ, ਜਾਂ ਫਿਰ ਕੁਝ ਲੋਕਾਂ ਨੂੰ ਇਸ ਦੇ ਬਾਬਤ ਜਾਣਕਾਰੀ ਨਹੀਂ ਹੋਣੀ। ਪਰ ਅਸਲ ਸਵਾਲ ਉਹਨਾਂ ਲੋਕਾਂ ਦੇ ਲਈ ਆ ਜੋ ਪੰਜਾਬ ਤੋਂ ਬਾਹਰ ਰਹਿੰਦੇ ਨੇ, ਜਾਂ ਜੋ ਲੋਕ ਇਸ ਤਸਵੀਰ ਨੂੰ ਦੇਖ ਕੇ ਸੱਚ ਮੰਨ ਰਹੇ ਨੇ ਕਿ ਵਾਕਈ ਜਾਂ ਫਿਰ ਸੱਚ ਆ ਕਿ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੇ ਬਿਲਕੁਲ ਨਾਲ ਗਿਆਰਾਂ ਚਰਚ ਮੌਜੂਦ ਨੇ। ਅਸੀਂ ਇਸ ਦਾ ਸੱਚ ਦੱਸਾਂਗੇ ਕਿ ਆਖਰਕਾਰ ਸੱਚ ਕੀ ਆ, ਪਰ ਕੁਝ ਲੋਕਾਂ ਦੇ ਵੱਲੋਂ ਇਸ ਨੂੰ ਜਾਣਬੁੱਝ ਕੇ ਵਾਇਰਲ ਕੀਤਾ ਜਾ ਰਿਹਾ ਹੈ। ਤੁਹਾਡੇ ਸਾਹਮਣੇ ਜੋ ਗਿਆਰਾਂ ਨਿਸ਼ਾਨ ਲੱਗੇ ਹੋਏ ਨੇ, ਇੱਕ ਇੱਕ ਨੂੰ ਬਿਆਨ ਕਰਾਂਗੇ ਕਿ ਆਖਰਕਾਰ ਇੱਥੇ ਮੌਜੂਦ ਕੀ ਆ, ਜੋ ਤਸਵੀਰ 'ਚ ਦਾਅਵਾ ਕੀਤਾ ਜਾ ਰਿਹਾ ਹੈ ਇਹ ਕਿੰਨਾ ਕੁ ਸੱਚ ਆ ਤੇ ਕਿੰਨਾ ਕੁ ਇਸ ਦੇ ਵਿੱਚ ਝੂਠ ਆ। ਤੁਸੀਂ ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਣਾ, ਕਿਉਂਕਿ ਇਹ ਸਿੱਖਾਂ ਦੇ ਲਈ ਜਾਂ ਫਿਰ ਕਹਿ ਸਕਦੇ ਹਾਂ ਪੰਜਾਬ ਦੇ ਲਈ ਬਹੁਤ ਅਹਿਮ ਵੀਡੀਓ ਹੋ ਸਕਦੀ ਹੈ, ਜਾਂ ਫਿਰ ਤਸਵੀਰ ਜੋ ਵਾਇਰਲ ਕੀਤੀ ਜਾ ਰਹੀ ਹੈ ਇਸ ਦਾ ਖਾਸ ਸੰਬੰਧ ਪੰਜਾਬ ਦੇ ਨਾਲ ਆ। ਹੁਣ ਗੱਲ ਕਰਦੇ ਹਾਂ ਕਿ ਤਸਵੀਰ ਦੇ ਉੱਪਰ ਕੈਪਸ਼ਨ ਕੀ ਲਿਖੀ ਹੋਈ ਆ ਤੇ ਆਖਰਕਾਰ ਇਸ ਦਾ ਪੂਰਾ ਸੱਚ ਕੀ ਆ। ਆਪਾਂ ਇਸ ਦਾ ਫੈਕਟ ਚੈੱਕ ਕਰਾਂਗੇ।
ਟਵਿੱਟਰ ਯੂਜ਼ਰ ਦੇ ਵੱਲੋਂ ਅੱਠ ਜਨਵਰੀ ਨੂੰ ਟਵੀਟ ਕਰਦਿਆਂ ਹੋਇਆਂ ਦਰਬਾਰ ਸਾਹਿਬ ਦੀ ਤਸਵੀਰ ਨੂੰ ਸਾਂਝੇ ਕਰਦਿਆਂ ਹੋਇਆਂ ਲਿਖਿਆ ਹੈ ਕਿ ਇਹ ਸਾਰੇ ਲਾਲ ਤੀਰ ਗੋਲਡਨ ਟੈਂਪਲ ਦੇ ਆਲੇ ਦੁਆਲੇ ਚਰਚ ਹਨ। ਕੈਨੇਡਾ ਆਧਾਰਿਤ ਇੱਕ ਸਮੂਹ ਦੁਆਰਾ ਫੰਡ ਕੀਤੇ ਗਏ ਹਨ ਅਤੇ ਖਾਲਿਸਤਾਨੀਆਂ ਨੂੰ ਭਾਰਤ ਦੇ ਨਾਲ ਸਮੱਸਿਆ ਏ, ਪਰ ਪਹਿਲਾਂ ਉਹ ਹਰਿਮੰਦਰ ਸਾਹਿਬ ਦੀ ਰਾਖੀ ਕਰਨ। ਇਸ ਟਵੀਟ ਨੂੰ ਤਕਰੀਬਨ ਦੋ ਲੱਖ ਤੋਂ ਵੱਧ ਲੋਕਾਂ ਦੇ ਵੱਲੋਂ ਦੇਖਿਆ ਗਿਆ ਹੈ ਤੇ ਤੇਤੀ ਸੌ ਤੋਂ ਵੱਧ ਲੋਕਾਂ ਦੇ ਵੱਲੋਂ ਰੀਟਵੀਟ ਕੀਤਾ ਗਿਆ ਹੈ। ਹੁਣ ਤੁਹਾਨੂੰ ਦੱਸਦੇ ਹਾਂ ਇੱਕ ਇੱਕ ਕਰ ਨਿਸ਼ਾਨ ਲਗਾਏ ਗਏ ਨੇ, ਆਖਰਕਾਰ ਉੱਥੇ ਅਸਲ ਦੇ ਵਿੱਚ ਮੌਜੂਦ ਕੀ ਆ। ਬਿੰਦੂ ਇੱਕ ਦੇ ਉੱਪਰ ਵੈਲ ਫੋਟੋ ਵਿੱਚ ਦਰਸਾਏ ਗਏ ਪਹਿਲੇ ਸਥਾਨ ਦੇ ਵਿੱਚ ਨੀਲੀ ਛੱਤ ਵਾਲੀ ਇੱਕ ਇਮਾਰਤ ਦਿਖਾਈ ਦਿੰਦੀ ਆ। ਇਹ ਇੱਕ ਆਮ ਸਟੋਰ ਹੈ ਜਿਸ ਨੂੰ ਅਰੋੜਾ ਬੁਟੀਕ ਮੈਟਲ ਕਿਹਾ ਜਾਂਦਾ ਹੈ, ਨਾ ਕਿ ਇਹ ਚਰਚ ਹੈ। ਸਟੋਰ ਅਤੇ ਦਰਬਾਰ ਸਾਹਿਬ ਦੇ ਵਿਚਕਾਰ ਲਗਭਗ ਤਿੰਨ ਸੌ ਪੰਜਾਹ ਮੀਟਰ ਦੀ ਦੂਰੀ ਆ। ਦੂਜਾ ਨਿਸ਼ਾਨ ਇੱਕ ਲਾਲ ਰੰਗ ਦੀ ਇਮਾਰਤ ਦੇ ਵੱਲ ਇਸ਼ਾਰਾ ਕਰਦਾ ਏ। ਇਹ ਹਰਿਮੰਦਰ ਸਾਹਿਬ ਕੰਪਲੈਕਸ ਦੇ ਵਿੱਚ ਲੰਗਰ ਹਾਲ ਜਾਂ ਕਮਿਊਨਿਟੀ ਰਸੋਈ ਹੈ। ਲੰਗਰ ਹਾਲ ਦੁਨੀਆ ਦੀ ਸਭ ਤੋਂ ਵੱਡੀ ਕਮਿਊਨਿਟੀ ਰਸੋਈ ਆ, ਜਿੱਥੇ ਹਰ ਰੋਜ਼ ਲਗਭਗ ਇੱਕ ਲੱਖ ਤੋਂ ਵੱਧ ਲੋਕ ਮੁਫਤ ਭੋਜਨ ਛਕਦੇ ਨੇ।
ਤੀਜਾ ਤੀਰ ਵਿਸ਼ੇਸ਼ ਤੌਰ ਤੇ ਕਿਸੇ ਇਮਾਰਤ ਵੱਲ ਇਸ਼ਾਰਾ ਨਹੀਂ ਕਰਦਾ, ਸਗੋਂ ਲੰਗਰ ਹਾਲ ਤੇ ਗੁਰੂ ਘਰ ਦੀ ਚਾਰ ਦੀਵਾਰੀ ਤੇ ਝਾੜੀਆਂ ਦੇ ਵਿਚਕਾਰ ਖੇਤਰ ਦੇ ਵੱਲ ਇਸ਼ਾਰਾ ਕਰਦਾ ਹੈ। ਇਸ ਖੇਤਰ ਦੇ ਵਿੱਚ general store, guest house, restaurant, ਜਨਤਕ ਪਖਾਨੇ ਅਤੇ ਪਾਣੀ ਵਾਲੀ ਟੈਂਕੀ ਸ਼ਾਮਲ ਹੈ। ਬਿੰਦੂ ਨੰਬਰ ਚਾਰ, ਚੌਥੇ ਬਿੰਦੂ ਵਜੋਂ ਜ਼ਿਕਰ ਕੀਤੇ ਗਏ ਖੇਤਰ ਦੇ ਵਿੱਚ ਕੱਪੜੇ, ਸਾਹਿਤ ਅਤੇ ਧਾਰਮਿਕ ਕਿਤਾਬਾਂ ਦੇ ਸਟੋਰ ਸ਼ਾਮਲ ਹਨ। ਇੱਥੇ ਕਿਸੇ ਤਰ੍ਹਾਂ ਦੀ ਕੋਈ ਵੀ ਚਰਚ ਮੌਜੂਦ ਨਹੀਂ ਆ। ਬਿੰਦੂ ਨੰਬਰ ਪੰਜ ਤੇ ਛੇ ਦੇ ਵਿੱਚ ਜੋ ਸਥਾਨ ਦਿਖਾਇਆ ਗਿਆ ਹੈ, ਉੱਥੇ ਸਿਰਫ ਗੈਸਟ ਹਾਊਸ ਅਤੇ ਹੋਟਲ ਮੌਜੂਦ ਨੇ, ਨਾ ਕਿ ਕੋਈ ਚਰਚ ਹੈ। ਬਿੰਦੂ ਨੰਬਰ ਸੱਤ, ਵਾਇਰਲ ਤਸਵੀਰ ਦੇ ਵਿੱਚ ਨੰਬਰ ਸੱਤ ਵਜੋਂ ਮਾਰਕ ਕੀਤੇ ਗਏ ਖੇਤਰ ਦੇ ਵਿੱਚ ਖਾਲਸਾ ਸਟੋਰ ਦੇ ਸੱਜੇ ਕੋਨੇ ਤੇ ਧਾਰਮਿਕ ਵਸਤਾਂ ਦੀ ਦੁਕਾਨ ਹੈ, ਜੋ ਕਿ ਸੈਲਾਨੀਆਂ ਦੇ ਲਈ ਖਿੱਚ ਦਾ ਕੇਂਦਰ ਹੈ। ਇੱਕ ਦੁਕਾਨਾਂ ਦਾ ਸਮੂਹ ਹੈ ਜਿੱਥੇ ਕਾਫੀ ਦੁਕਾਨਾਂ ਬਣੀਆਂ ਹੋਈਆਂ ਨੇ। ਉੱਥੇ ਨਾ ਹੀ ਕੋਈ ਚਰਚ ਆ, ਸਿਰਫ ਦੁਕਾਨਾਂ ਹੀ ਮੌਜੂਦ ਨੇ। ਬਿੰਦੂ ਨੰਬਰ ਅੱਠ, ਵਾਇਰਲ ਤਸਵੀਰ ਦੇ ਵਿੱਚ ਨੰਬਰ ਅੱਠ ਦੇ ਰੂਪ ਵਿੱਚ ਦਿਖਾਏ ਗਏ ਖੇਤਰ ਦੇ ਵਿੱਚ ਹੋਟਲ, ਜਨਰਲ ਸਟੋਰ ਅਤੇ ਕੱਪੜੇ ਦੀਆਂ ਦੁਕਾਨਾਂ ਨੇ। ਇੱਥੇ ਕਿਸੇ ਤਰ੍ਹਾਂ ਦੀ ਕੋਈ ਵੀ ਚਰਚ ਮੌਜੂਦ ਨਹੀਂ ਆ। ਇਹ ਹਰਿਮੰਦਰ ਸਾਹਿਬ ਤੋਂ ਲਗਭਗ ਇੱਕ ਸੌ ਵੀਹ ਮੀਟਰ ਦੂਰੀ ਦੇ ਉੱਪਰ ਹੈ। ਬਿੰਦੂ ਨੌ, ਇਸ ਖੇਤਰ ਦੇ ਵਿੱਚ ਕਈ ਕਿਸਮਾਂ ਦੇ ਸਟੋਰ ਸ਼ਾਮਲ ਨੇ, ਜਿਵੇਂ ਕਿ ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ। ਇਹ ਇਲਾਕਾ ਹਰਿਮੰਦਰ ਸਾਹਿਬ ਤੋਂ ਲਗਭਗ ਇੱਕ ਸੌ ਦਸ ਮੀਟਰ ਦੀ ਦੂਰੀ ਤੇ ਆ। ਨੰਬਰ ਦਸ ਦੇ ਵਜੋਂ ਮਾਰਕ ਕੀਤੇ ਗਏ ਬਿੰਦੂ ਦੇ ਵਿੱਚ ਫੋਰਨ ਹੋਮ ਸਟੇ ਮੂਲ ਨਾਮਕ ਇੱਕ ਘਰ ਰਿਹਾਇਸ਼ ਹੈ ਤੇ ਗੁਰਦੁਆਰੇ ਤੋਂ ਲਗਭਗ ਇੱਕ ਸੌ ਅੱਸੀ ਮੀਟਰ ਦੀ ਦੂਰੀ ਤੇ ਆ। ਬਿੰਦੂ ਨੰਬਰ ਗਿਆਰਾਂ, ਇਸ ਖੇਤਰ ਵਿੱਚ ਸਿਰਫ ਦੁਕਾਨਾਂ ਤੇ ਵਪਾਰਕ ਅਦਾਰੇ ਸ਼ਾਮਲ ਨੇ। ਇੱਥੇ ਕਿਸੇ ਤਰ੍ਹਾਂ ਦੀ ਕੋਈ ਵੀ ਚਰਚ ਮੌਜੂਦ ਨਹੀਂ ਆ।
ਅਸਲੀਅਤ ਇਹ ਹੈ ਕਿ harimaander sahib ਦੇ ਸਭ ਤੋਂ ਨੇੜੇ ਦਾ ਚਰਚ ਦੋ ਸੌ ਅੱਸੀ ਮੀਟਰ ਦੂਰੀ ਤੇ ਜੀਵਨ ਜੋਤੀ ਚਰਚ ਹੈ। ਇਹ ਹਰਿਮੰਦਰ ਸਾਹਿਬ ਕੰਪਲੈਕਸ ਦੇ ਨੇੜੇ ਤੇੜੇ ਵੀ ਨਹੀਂ ਆ। ਇਹ ਰਿਪੋਰਟ ਤਿਆਰ ਕੀਤੀ ਗਈ ਸੀ ਅਲਟ ਨਿਊਜ਼ ਦੇ ਵੱਲੋਂ। ਅਸੀਂ ਸਿਰਫ ਇਸ ਨੂੰ ਪੇਸ਼ਕਸ਼ ਕੀਤਾ ਹੈ ਜਾਂ ਇਸ ਦੀ ਵੀਡੀਓਗ੍ਰਾਫੀ ਕੀਤੀ ਆ।
ਤੁਸੀਂ ਇਸ ਵੀਡੀਓ ਨੂੰ ਧਿਆਨ ਦੇ ਨਾਲ ਦੇਖਿਆ ਹੋਵੇਗਾ। ਹੁਣ ਤੱਕ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਗਿਆ ਹੋਵੇਗਾ ਕਿ ਸੋਸ਼ਲ ਮੀਡੀਆ ਦੇ ਉੱਪਰ ਜੋ ਦਾਅਵਾ ਕੀਤਾ ਜਾ ਰਿਹਾ ਹੈ, ਇਹ ਗਿਆਰਾਂ ਨਿਸ਼ਾਨ ਲਾ ਕੇ ਇੱਥੇ ਚਰਚ ਮੌਜੂਦ ਆ ਜਾਂ ਫਿਰ ਕੁਝ ਹੋਰ ਮੌਜੂਦ ਆ। ਤਾਂ ਕਹਿ ਸਕਦੇ ਆ ਕਿ ਸੋਸ਼ਲ ਮੀਡੀਆ ਦੇ ਉੱਪਰ ਜੋ ਦਾਅਵਾ ਕੀਤਾ ਜਾ ਰਿਹਾ ਹੈ, ਉਹ ਬਿਲਕੁਲ ਗਲਤ ਆ। ਜਾਣਬੁੱਝ ਕੇ ਕੁਝ ਲੋਕਾਂ ਦੇ ਵੱਲੋਂ, ਜੋ ਸ਼ਰਾਰਤੀ ਅਨਸਰ ਨੇ, ਉਹਨਾਂ ਦੇ ਵੱਲੋਂ ਟਵਿੱਟਰ ਅਤੇ ਫੇਸਬੁੱਕ ਦੇ ਉੱਪਰ ਇਸ ਤਸਵੀਰ ਨੂੰ ਵਾਇਰਲ ਕੀਤਾ ਜਾ ਰਿਹਾ ਹੈ। ਪਰ ਸਾਡੀ ਡਿਊਟੀ ਬਣਦੀ ਹੈ ਕਿ ਜੋ ਸੱਚ ਆ ਉਸ ਨੂੰ ਲੋਕਾਂ ਦੇ ਸਾਹਮਣੇ ਪੇਸ਼ ਕਰਨਾ ਕਿ ਵਾਕਈ ਜਾਂ ਫਿਰ ਸੱਚਮੁੱਚ ਦਰਬਾਰ ਸਾਹਿਬ ਦੇ ਆਸ-ਪਾਸ ਕੋਈ ਚਰਚ ਮੌਜੂਦ ਆ ਜਾਂ ਫਿਰ ਨਹੀਂ। ਅਸੀਂ ਤੁਹਾਨੂੰ ਸਾਫ਼ ਕਰਤਾ ਕਿ ਦਰਬਾਰ ਸਾਹਿਬ ਦੇ ਬਿਲਕੁਲ ਨਾਲ ਇਹਨਾਂ ਗਿਆਰਾਂ ਨਿਸ਼ਾਨਾਂ ਦੇ ਉੱਪਰ ਕਿਸੇ ਤਰ੍ਹਾਂ ਦੀ ਕੋਈ ਵੀ ਨਿੱਕੀ ਜਾਂ ਵੱਡੀ ਚਰਚ ਮੌਜੂਦ
ਨਹੀਂ ਆ ਤੇ ਕੁਝ ਲੋਕ ਜਾਣਬੁੱਝ ਕੇ ਇਸ ਨੂੰ ਵਾਇਰਲ ਕਰ ਰਹੇ ਨੇ। ਇਸ ਤਰ੍ਹਾਂ ਦੀਆਂ ਹੋਰ ਤਸਵੀਰਾਂ ਦੇਖਣ ਦੇ ਲਈ ਜਾਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਤੁਸੀਂ ਬਣੇ ਰਹੋ ਸਾਡੇ ਚੈਨਲ ਦੇ ਉੱਪਰ। ਬਹੁਤ ਬਹੁਤ ਧੰਨਵਾਦ।